ਪੰਜਾਬ ਕਾਂਗਰਸ ਦੇ ਉਮੀਦਵਾਰਾਂ ਦੀ ਅੱਜ ਆ ਸਕਦੀ ਹੈ ਪਹਿਲੀ ਲਿਸਟ। ਕੱਲ ਸੀਈਸੀ ਦੀ ਮੀਟਿੰਗ ਦੇ ਵਿੱਚ ਸੱਤ ਤੋਂ ਅੱਠ ਉਮੀਦਵਾਰਾਂ ਤੇ ਹੋਈ ਸੀ ਚਰਚਾ। ਵੜਿੰਗ ਨੇ ਉਮੀਦਵਾਰਾਂ ਤੇ ਆਮ ਸਹਿਮਤੀ ਬਣਨ ਦਾ ਕੀਤਾ ਸੀ ਦਾਅਵਾ। ਕਾਂਗਰਸ ਨੇ ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਨੂੰ ਬਣਾਇਆ ਉਮੀਦਵਾਰ, ਪਵਨ ਬਾਂਸਲ ਦੀ ਕੱਟੀ ਟਿਕਟ। ਚੰਡੀਗੜ੍ਹ ਦੇ ਵਿੱਚ ਹੁਣ ਸੰਜੇ ਟੰਡਨ ਤੇ ਮਨੀਸ਼ ਤਿਵਾੜੀ ਦੇ ਵਿਚਾਲੇ ਟੱਕਰ। ਹਿਮਾਚਲ ਦੀ ਮੰਡੀ ਸੀਟ ਤੇ ਲੜਾਈ ਬਣੀ ਦਿਲਚਸਪ। ਕਾਂਗਰਸ ਨੇ ਵਿਕਰਮਾਦਿੱਤਿਆ ਨੂੰ ਮੈਦਾਨ ਦੇ ਵਿੱਚ ਉਤਾਰਿਆ ਤਾਂ ਕੰਗਨਾ ਰਣੌਤ ਦੇ ਨਾਲ ਹੋਏਗਾ ਮੁਕਾਬਲਾ। ਲੋਕ ਸਭਾ ਚੋਣਾਂ ਦੇ ਲਈ ਅਕਾਲੀ ਦਲ ਨੇ ਸੱਤ ਉਮੀਦਵਾਰਾਂ ਦੀ ਪਹਿਲੀ ਲਿਸਟ ਕੀਤੀ ਜਾਰੀ। ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਨੂੰ ਦਿੱਤੀ ਟਿਕਟ, ਗੁਰਦਾਸਪੁਰ ਤੋਂ ਦਲਜੀਤ ਚੀਮਾ, ਅਨੰਦਪੁਰ ਸਾਹਿਬ ਤੋਂ ਚੰਦੂ ਮਾਜਰਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਤਾਂ ਪਟਿਆਲਾ ਤੋਂ ਐਨ ਕੇ ਸ਼ਰਮਾ ਤੇ ਖੇਡਿਆ ਦਾਅ। ਲੋਕ ਸਭਾ ਚੋਣਾਂ ਦੇ ਲਈ ਭਾਜਪਾ ਅੱਜ ਐਲਾਨੇਗੀ ਆਪਣਾ ਚੋਣ ਮੈਨੀਫੈਸਟੋ। ਦਿੱਲੀ ਦੇ ਵਿੱਚ ਪਾਰਟੀ ਹੈੱਡਕੁਆਰਟਰ ਤੋਂ ਜਾਰੀ ਕੀਤਾ ਜਾਵੇਗਾ ਸੰਕਲਪ ਪੱਤਰ। ਪ੍ਰੋਗਰਾਮ ਦੇ ਵਿੱਚ ਮੌਜੂਦ ਰਹਿਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਸੰਵਿਧਾਨ ਨਿਰਮਾਤਾ ਡਾਕਟਰ ਅੰਬੇਡਕਰ ਦੀ ਜਯੰਤੀ ਦੇ ਮੌਕੇ ਆਮ ਆਦਮੀ ਪਾਰਟੀ ਦਾ ਹੱਲਾ ਬੋਲ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਜਲੰਧਰ 'ਚ ਸੰਵਿਧਾਨ ਬਚਾਓ ਤਾਨਾਸ਼ਾਹੀ ਹਟਾਓ ਹੋਏਗਾ ਪ੍ਰੋਗਰਾਮ। ਪੰਜਾਬ ਦੀ ਸਮੁੱਚੀ ਲੀਡਰਸ਼ਿਪ 'ਚ ਲੀਡਰਸ਼ਿਪ ਹੋਏਗੀ ਸ਼ਾਮਿਲ। ਵਿਸਾਖੀ ਮੌਕੇ ਗੁਰੂ ਘਰ 'ਚ ਨਤਮਸਤਕ ਹੋਏ rahul gandhi. ਦਿੱਲੀ ਦੇ ਗੁਰਦੁਆਰਾ ਰਕਾਬਗੰਜ ਸਾਹਿਬ 'ਚ ਟੇਕਿਆ ਮੱਥਾ। ਵਿਸਾਖੀ ਮੌਕੇ ਦਰਬਾਰ ਸਾਹਿਬ 'ਚ ਕੀਤੀ ਗਈ ਦੀਪਮਾਲਾ। ਸ਼ਾਮ ਵੇਲੇ ਹੋਈ ਆਤਿਸ਼ਬਾਜ਼ੀ, ਰੰਗ ਬਿਰੰਗੀਆਂ ਰੌਸ਼ਨੀਆਂ ਦੇ ਨਾਲ ਰੁਸ਼ਨਾ ਉੱਠਿਆ ਅਸਮਾਨ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਅਹਿਮ ਖਬਰ ਤੋਂ। ਲੋਕ ਸਭਾ ਚੋਣਾਂ ਦੇ ਨਾਲ ਜੁੜੀ ਵੱਡੀ ਖਬਰ ਹੈ। ਅੱਜ ਬੀਜੇਪੀ ਦੇ ਵੱਲੋਂ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਜਾਏਗਾ। ਦਿੱਲੀ ਦੇ ਵਿੱਚ ਦੱਸ ਦਈਏ ਕਿ ਪਾਰਟੀ ਹੈੱਡਕੁਆਰਟਰ ਤੋਂ ਸੰਕਲਪ ਪੱਤਰ ਜਾਰੀ ਕੀਤਾ ਜਾਏਗਾ। PM Modi, Amit Shah, ਜੇਪੀ ਨੱਡਾ ਮੌਜੂਦ ਰਹਿਣਗੇ। ਤਾਂ ਗਿਆਨ ਦੇ ਫਾਰਮੂਲੇ ਤੇ ਫੋਕਸ ਰਹੇਗਾ। ਗਿਆਨ ਯਾਨੀ ਕਿ ਗਰੀਬ, ਯੁਵਾ, ਅੰਨਦਾਤਾ, ਨਾਰੀ। ਤਾਂ ਕੁੱਲ ਮਿਲਾ ਕੇ ਗਰੀਬ, ਯੁਵਾ, ਅੰਨਦਾਤਾ, ਨਾਰੀ ਤੇ ਫੋਕਸ ਜਿਹੜਾ ਹੈ ਉਹ ਮੈਨੀਫੈਸਟੋ ਦੇ ਵਿੱਚ ਰਹੇਗਾ। ਸੰਕਲਪ ਪੱਤਰ ਦਾ ਇਸ ਨੂੰ ਨਾਂ ਦਿੱਤਾ ਗਿਆ ਹੈ ਔਰ ਕੁੱਲ ਮਿਲਾ ਕੇ ਵੇਖਣਾ ਹੋਏਗਾ ਕਿ ਕੁਝ ਰਹੇਗਾ ਮੈਨੀਫੈਸਟੋ ਦੇ ਵਿੱਚ, ਕਿਉਂਕਿ ਇਹੀ ਇੱਕ ਤਰੀਕੇ ਦੇ ਨਾਲ ਪੂਰਾ ਜਿਹੜਾ ਹੈ ਉਹ ਲੋਕਾਂ ਦੇ ਮੁੱਦਿਆਂ ਦੇ ਨਾਲ ਜੁੜਿਆ ਹੋਇਆ ਇੱਕ ਪੱਤਰ ਹੋਏਗਾ ਜੋ ਲੋਕਾਂ ਤੱਕ ਜਾਏਗਾ ਔਰ ਜਿਸ ਦੇ ਆਧਾਰ ਤੇ ਪਾਰਟੀ ਦੇ ਵੱਲੋਂ ਵੋਟ ਮੰਗਿਆ ਜਾਏਗਾ। ਅੱਗੇ ਵਧਦੇ ਹਾਂ ਤਾਂ ਕਾਂਗਰਸ ਉਮੀਦਵਾਰਾਂ ਦੀ ਲਿਸਟ ਜਾਰੀ ਹੋਈ ਹੈ। ਚੰਡੀਗੜ੍ਹ ਤੋਂ ਮਨੀਸ਼ ਤਿਵਾੜੀ ਨੂੰ ਟਿਕਟ ਦਿੱਤੀ ਗਈ ਹੈ, ਪਵਨ ਬਾਂਸਲ ਦੀ ਟਿਕਟ ਕੱਟ ਦਿੱਤੀ ਗਈ ਔਰ ਹਿਮਾਚਲ ਦੇ ਮੰਡੀ ਤੋਂ ਦੱਸ ਦਈਏ ਕਿ ਵਿਕਰਮਾਦਿੱਤਿਆ ਨੂੰ ਟਿਕਟ ਦਿੱਤੀ ਗਈ ਹੈ ਔਰ ਸ਼ਿਮਲਾ ਤੋਂ ਵਿਨੋਦ ਸੁਲਤਾਨਪੁਰੀ ਨੂੰ ਟਿਕਟ ਦਿੱਤੀ ਗਈ ਹੈ। ਯਾਨੀ ਕਿ ਪੰਜਾਬ ਦੇ, ਹਾਲਾਂਕਿ ਅਜੇ ਕਿਸੇ ਵੀ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਸੱਤ ਤੋਂ ਅੱਠ ਉਮੀਦਵਾਰਾਂ ਦਾ ਦੇ ਨਾਂ ਤੇ ਚਰਚਾ ਜ਼ਰੂਰ ਹੋਈ ਹੈ, ਪਰ ਉੱਥੇ ਹੀ ਅਹਿਮ ਹੈ ਕਿ ਮਨੀਸ਼ ਤਿਵਾੜੀ ਜੋ ਮੌਜੂਦਾ ਸੰਸਦ ਅਨੰਦਪੁਰ ਸਾਹਿਬ ਤੋਂ, ਤਾਂ ਉਹਨਾਂ ਨੂੰ ਅਨੰਦਪੁਰ ਸਾਹਿਬ ਦੀ ਥਾਂ ਤੇ ਚੰਡੀਗੜ੍ਹ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਔਰ ਬੇਹੱਦ ਅਹਿਮ ਹੈ ਕਿਸ ਤਰੀਕੇ ਦੇ ਨਾਲ ਇਹ ਟੱਕਰ ਰਹੇਗੀ, ਕਿਉਂਕਿ ਦੂਜੇ ਪਾਸੇ ਸੰਜੇ ਟੰਡਨ ਨੇ ਖਾਸ ਤੌਰ ਤੇ ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਲੋਕਲ ਲੀਡਰ ਤੇ ਉਹਨਾਂ ਨੇ ਵਿਸ਼ਵਾਸ ਜਤਾਇਆ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਟੱਕਰ ਰਹੇਗੀ। ਇੱਕ ਪਾਸੇ ਮਨੀਸ਼ ਤਿਵਾੜੀ ਜੋ ਅਨੰਦਪੁਰ ਸਾਹਿਬ ਤੋਂ ਮੌਜੂਦਾ ਸੰਸਦ ਕਾਂਗਰਸ ਤੋਂ, ਔਰ ਬੀਜੇਪੀ ਤੋਂ ਸੰਜੇ ਟੰਡਨ ਲੋਕਲ ਉਮੀਦਵਾਰ ਜਿਹੜੇ ਨੇ ਉਹ ਮੈਦਾਨ 'ਚ ਉਤਾਰੇ ਗਏ ਨੇ। ਇਸ ਤੋਂ ਇਲਾਵਾ ਮੰਡੀ ਸੀਟ ਬੇਹੱਦ ਅਹਿਮ ਹੈ। ਮੰਡੀ ਸੀਟ ਦਾ ਜ਼ਿਕਰ ਕਰੀਏ ਹਿਮਾਚਲ ਦੀ ਤਾਂ ਇਹ ਬਹੁਤ ਹੀ ਦਿਲਚਸਪ ਬਣਦੀ ਜਾ ਰਹੀ ਹੈ। ਹਾਲਾਂਕਿ ਪਿਛਲੇ ਅਗਰ ਦਿਨ ਦੀ ਗੱਲ ਕੀਤੀ ਜਾਏ ਤਾਂ ਕੰਗਨਾ ਰਣੌਤ ਨੇ ਇੱਕ ਅਹਿਮ ਬਿਆਨ ਦਿੱਤਾ ਕਿ ਅਗਰ ਵਿਕਰਮ ਅਦਿੱਤਿਆ ਦਾ ਜ਼ਿਕਰ ਹੋ ਰਿਹਾ ਹੈ ਤਾਂ ਇਹ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਮੇਰੇ ਨਾਲ ਹੀ ਬੈਠੇ ਹੋਏ ਨਜ਼ਰ ਆਉਣ, ਕਿਉਂਕਿ ਬੀਜੇਪੀ ਹੈੱਡਕੁਆਟਰ ਦੇ ਉਹ ਚੱਕਰ ਲਗਾ ਚੁੱਕੇ ਨੇ, ਕਿ ਸਿੱਧੇ ਤੌਰ ਤੇ ਨਿਸ਼ਾਨਾ ਉਹਨਾਂ ਨੇ ਸਾਧਿਆ ਸੀ। ਔਰ ਇਹ ਪਹਿਲਾਂ ਹੀ ਚਰਚਾ ਸੀ ਕਿ ਵਿਕਰਮ ਅਦਿੱਤਿਆ ਨੂੰ ਟਿਕਟ ਜਿਹੜੀ ਹੈ ਮੰਡੀ ਤੋਂ ਦਿੱਤੀ ਜਾ ਸਕਦੀ ਹੈ। ਤਾਂ ਇੱਥੇ ਬੇਹੱਦ ਦਿਲਚਸਪ ਟੱਕਰ ਹੋਏਗੀ, ਕੰਗਨਾ ਰਣੌਤ ਵਰਸਸ ਵਿਕਰਮ ਅਦਿੱਤਿਆ, ਵਿਕਰਮ ਅਦਿੱਤਿਆ ਵਰਸਸ ਕੰਗਨਾ ਰਣੌਤ। ਤਾਂ ਵੇਖਣਾ ਹੋਏਗਾ ਕਿਸ ਤਰੀਕੇ ਦੇ ਨਾਲ ਇਹ ਟੱਕਰ ਰਹੇਗੀ। ਉਧਰ ਦਿੱਲੀ ਦੇ ਵਿੱਚ ਸੀਈਸੀ ਦੀ ਅਹਿਮ ਮੀਟਿੰਗ ਹੈ, ਪੰਜਾਬ ਦੇ ਉਮੀਦਵਾਰਾਂ ਨੂੰ ਲੈ ਕੇ ਚਰਚਾ ਹੋਈ ਹੈ। ਦੱਸਦੀ ਕਿ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਦੇਵੇਂਦਰ ਯਾਦਵ ਮੌਜੂਦ ਰਹੇ ਨੇ ਔਰ ਪੰਜਾਬ ਦੇ ਲਈ ਬਿਹਤਰ ਉਮੀਦਵਾਰ ਦੇਵਾਂਗੇ ਇਹ ਬਾਜਵਾ ਨੇ ਕਿਹਾ ਹੈ। ਤਾਂ ਮਜ਼ਬੂਤੀ ਦੇ ਨਾਲ ਲੋਕ ਸਭਾ ਦੀ ਚੋਣ ਲੜਾਂਗੇ। ਸੱਤ ਤੋਂ ਅੱਠ ਸੀਟਾਂ ਤੇ ਚਰਚਾ ਹੋਈ ਹੈ। ਵੜਿੰਗ ਦਾ ਕਹਿਣਾ ਹੈ ਜਿੱਤਣ ਵਾਲੇ ਉਮੀਦਵਾਰ ਉਤਾਰੇ ਜਾਣਗੇ। ਤਾਂ ਮੌਜੂਦਾ ਐਮਪੀ ਵੀ ਨੇ ਔਰ ਨਵੇਂ ਚਿਹਰੇ ਵੀ ਨੇ। ਤਾਂ ਵੜਿੰਗ ਇਹ ਦਾਅਵਾ ਕਰ ਰਹੇ ਨੇ, ਪਾਰਟੀ ਨੂੰ ਵਿਸ਼ਵਾਸ ਹੈ ਕਿ ਜਿਹੜੇ ਉਮੀਦਵਾਰ ਉਤਾਰਾਂਗੇ ਉਹ ਜਿੱਤਣ ਵਾਲੇ ਹੀ ਹੋਣਗੇ। ਤਾਂ ਪਾਰਟੀ ਦੇ ਅੰਦਰ ਕੋਈ ਨਾਰਾਜ਼ਗੀ ਨਹੀਂ ਹੈ, ਵੜਿੰਗ ਨੇ ਇਹ ਵੀ ਦਾਅਵਾ ਕੀਤਾ।
सात आठ सीटों पे चर्चा रही और मेरे को लगता है सब पे सहमति बन गई है।
जी, सब पे सहमति बन गई आप कह रहे हैं। दूसरी चीज, आपकी पार्टी छोड़कर कई लोग गए हैं, तो उम्मीदवारों को लेकर रणनीति क्या है? आप प्रदेश के अध्यक्ष हैं पार्टी के।
बहुत से लोग पार्टी छोड़ के जाते हैं और ये आज का सिलसिला नहीं है, ये बरसों से, जब से पूरा पार्टी एक सौ अठतीस साल पुरानी पार्टी, ऐसे अगर बात करेंगे तो सब लोग कांग्रेस से ही गए हुए हैं, तो किसी के जाने से या किसी के जाने से कोई फर्क नहीं पड़ता है।
तो बड़े चेहरे चुनाव मैदान में उतरेंगे।
बिल्कुल अच्छे चेहरे, सब बड़े चेहरे हैं आज के दौर में, सब बड़े चेहरे हैं और मेरे को लगता है कि जो अच्छा चुनाव लड़ेंगे और जो जीतने वाले चेहरे हैं उनको हमने उनको हमने टिकट देने का काम किया।
अंतिम सवाल करूंगा, आपके पड़ोसी राज्य से कंगना रनौत के खिलाफ विक्रमादित्य को उतारा जा रहा है, क्या टक्कर दे पाएंगे वो?
अरे भाई टक्कर नहीं, विक्रमादित्य जीतेगा। पूरा पंजाब कंगना रनौत के सामने जाके लड़ाई लड़ेगा। जिस प्रकार से आ, हमारे को आ, किसान भाइयों को जिस प्रकार की टिप्पणियां की, मैं चाहूंगा पूरे पंजाब के लोग जाकर मंडी में कंगना रनौत को हराने का काम करें।
आपको लगता है कि देरी हो रही है, भाजपा ने भी कर दिया है, आम आदमी पार्टी ने भी कर दिया।
आप भैया, हमने ये भी देखना है कि इतनी लंबी कैंपेन कैसे चलेगी। We are the last. Punjab first June को है, तकरीबन पचास दिन है। पचास दिन की कैंपेन के लिए पैसा कितना चाहिए कैंडिडेट्स को? ये तो दो पार्टीज हैं विद डीप पॉकेट्स, भाजपा के पास और आपके पास तो पैसे बहुत है। ये तो छह महीने साल भी कैंपेन चला सकते हैं, मगर कांग्रेस जितनी कैंपेन का टाइम है उसी हिसाब से चलाएगी और रिजल्ट आप देख लेना।
ਅੱਗੇ ਵਧਾਂਗੇ, ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕਰਦੇ ਹਾਂ, ਜਿਨ੍ਹਾਂ ਨੇ ਵੀ ਸੱਤ ਸੀਟਾਂ ਤੇ ਆਪਣੇ ਪੱਤੇ ਖੋਲ ਦਿੱਤੇ ਨੇ। ਪਹਿਲੀ ਸੂਚੀ ਜਾਰੀ ਕਰਦੇ ਹੋਏ ਜਿੱਥੇ ਕਈ ਸੀਨੀਅਰ ਆਗੂਆਂ ਤੇ ਦਾਅ ਖੇਡਿਆ ਹੈ, ਉੱਥੇ ਹੀ ਦੋ ਹਿੰਦੂ ਚਿਹਰਿਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ ਤੇ ਇਸ ਐਲਾਨ ਵਾਸਤੇ ਦਿਨ ਵੀ ਤੇਰਾਂ ਅਪ੍ਰੈਲ ਵਾਲਾ, ਯਾਨੀ ਕਿ ਖਾਲਸਾ ਪੰਥ ਦੇ ਸਾਜਨਾ ਦਿਵਸ ਵਾਲਾ ਚੁਣਿਆ ਗਿਆ। ਇਹ ਰਿਪੋਰਟ।
ਆਖਿਰ ਸ਼੍ਰੋਮਣੀ ਅਕਾਲੀ ਦਲ ਚੌਵੀ ਦੇ ਮੈਦਾਨ ਦੇ ਵਿੱਚ ਨਿੱਤਰ ਆਇਆ। ਖਾਲਸਾ ਪੰਥ ਦੇ ਸਾਜਨਾ ਦਿਵਸ ਵਾਲੇ ਦਿਨ ਅਕਾਲੀ ਦਲ ਨੇ ਸੱਤ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਵਿੱਚ ਕਈ ਸੀਨੀਅਰ ਆਗੂਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਗੁਰਦਾਸਪੁਰ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਪਟਿਆਲਾ ਤੋਂ ਐਨ ਕੇ ਸ਼ਰਮਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਪੰਥਕ ਸੀਟ ਅੰਮ੍ਰਿਤਸਰ ਤੋਂ ਅਕਾਲੀ ਦਲ ਨੇ ਅਨਿਲ ਜੋਸ਼ੀ ਨੂੰ ਟਿਕਟ ਦਿੱਤੀ ਹੈ, ਜਦਕਿ ਸ੍ਰੀ ਅਨੰਦਪੁਰ ਸਾਹਿਬ ਤੋਂ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਨਾਂ ਤੇ ਮੋਹਰ ਲਗਾਈ ਹੈ।
ਉਹਨਾਂ ਨੇ, ਗੁਰੂ ਸਾਹਿਬ ਨੇ ਮੈਨੂੰ ਮੇਰੇ ਪਿਛਲੇ ਕੰਮ ਤੋਂ ਪ੍ਰਸੰਨ ਹੋ ਕੇ ਮੇਰੀ ਚੋਣ ਕੀਤੀ ਆ। ਗੁਰੂ ਸਾਹਿਬ ਆਪ ਹੀ ਵਰਤ ਰਹੇ ਆ, ਆਪ ਹੀ ਵਰਤ ਰਹੇ ਆ। ਉਹਨਾਂ ਨੇ ਜਿਹੜੀ ਪਿਛਲੀ ਸੀ ਨਾ ਮੇਰੀ ਸੇਵਾ, ਉਹਦੇ ਕਰਕੇ ਉਹ ਤੋਂ ਪ੍ਰਸੰਨ ਹੋ ਕੇ ਮੈਂ ਮੇਰੀ ਡਿਊਟੀ ਲਾਈ ਆ ਤੇ ਉਹ ਲੋਕਾਂ 'ਚ ਵਸ ਵੀ ਗਏ ਆ, ਕਿਉਂਕਿ ਗੁਰੂ ਸਾਹਿਬ ਆਪ ਵਸ ਕੇ ਲੋਕਾਂ ਦੇ ਵਿੱਚ ਇਸ ਮਿਸ਼ਨ ਨੂੰ ਸਿਰੇ ਚੜਾਉਣਗੇ।
ਕਿ ਪੂਰੀ ਜ਼ਿੰਦਗੀ 'ਚ ਕਦੇ ਸ਼੍ਰੋਮਣੀ ਅਕਾਲੀ ਦਲ ਨੂੰ ਨਮੋਸ਼ੀ ਨਹੀਂ ਝੱਲਣੀ ਪਊਗੀ। ਪੂਰੀ ਵਫਾਦਾਰੀ ਨਾਲ ਪਾਰਟੀ ਦੀ ਔਰ ਲੋਕਾਂ ਦੀ ਜਿਹੜੀ ਸੇਵਾ ਕਰਾਂਗਾ, ਪੰਜਾਬ ਦੇ ਹੱਕਾਂ ਦੀ ਡਟ ਕੇ ਲੜਾਈ ਲੜਾਂਗਾ। ਅੱਜ ਪੰਜਾਬ ਦੇ ਅੰਦਰ ਜਿਹੜੀਆਂ ਕੇਂਦਰ ਦੀਆਂ ਪਾਰਟੀਆਂ ਪੰਜਾਬ ਨੂੰ ਬਰਬਾਦ ਕਰਨ 'ਚ ਲੱਗੀਆਂ ਹੋਈਆਂ, ਪੰਜਾਬ ਦਾ ਪੈਸਾ ਲੁੱਟ ਕੇ ਦਿੱਲੀ ਦੇ ਅੰਦਰ ਵਰਤਿਆ ਜਾ ਰਿਹਾ।
ਪਾਰਟੀ ਦੇ ਵਿਸ਼ਵਾਸ ਨੂੰ ਟੁੱਟਣ ਨਹੀਂ ਦੇਣਗੇ। ਔਰ ਇਹ ਜੰਗ ਜਿਹੜੀ ਆ, ਇਹ ਦਿੱਲੀ ਤੇ ਪੰਜਾਬ ਦੀ ਆ। ਇਹ ਕਿਸੇ ਪਾਰਟੀ ਬਾਜੀ ਦਾ ਸਵਾਲ ਵੀ ਨਹੀਂ, ਕਿਸੇ ਧੜੇ ਦਾ, ਕਿਸੇ ਰੰਗ, ਕਿਸੇ ਧਰਮ ਦਾ ਨਹੀਂ, ਜਾਤ ਦਾ ਨਹੀਂ, ਨਿਰੋਲ ਪੰਜਾਬ ਦਾ। ਜਿਹਨੇ ਪੰਜਾਬੀ ਮਾਂ ਦਾ ਦੁੱਧ ਪੀਤਾ, ਪੰਜਾਬ ਦਾ ਖਾਧਾ ਪੀਤਾ ਹੰਢਾਇਆ, ਉਹ ਅੱਜ ਪੰਜਾਬ ਸ਼੍ਰੋਮਣੀ ਅਕਾਲੀ ਦਲ ਨਾਲ ਖੜੇਗਾ। ਸਾਨੂੰ ਇਸ ਗੱਲ ਦਾ ਵਿਸ਼ਵਾਸ।
ਇਸ ਤੋਂ ਇਲਾਵਾ ਸੰਗਰੂਰ ਸੀਟ ਤੋਂ ਵੀ ਅਕਾਲੀ ਦਲ ਨੇ ਪੱਤੇ ਖੋਲ ਦਿੱਤੇ ਨੇ, ਜਿੱਥੇ ਇਕਬਾਲ ਸਿੰਘ ਝੁੰਦਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਫਰੀਦਕੋਟ ਤੋਂ ਰਾਜਵਿੰਦਰ ਸਿੰਘ ਨੂੰ ਟਿਕਟ ਦਿੱਤੀ ਗਈ ਹੈ। ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ।
ਸੋ ਅਕਾਲੀ ਦਲ ਨੇ ਸੱਤ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਜਦਕਿ ਛੇ ਉਮੀਦਵਾਰਾਂ ਦਾ ਐਲਾਨ ਬਾਕੀ ਹੈ। ਇੱਥੇ ਵੀ ਜ਼ਿਕਰਯੋਗ ਹੈ ਕਿ ਪਹਿਲੀ ਸੂਚੀ 'ਚ ਹਰਸਿਮਰਤ ਕੌਰ ਬਾਦਲ ਦਾ ਜ਼ਿਕਰ ਨਹੀਂ ਹੈ। ਹਾਲਾਂਕਿ ਹਰਸਿਮਰਤ ਬਠਿੰਡਾ ਤੋਂ ਅਕਾਲੀ ਦਲ ਦੇ ਸੰਭਾਵੀ ਉਮੀਦਵਾਰ ਨੇ। Bureau report, news eighteen Punjab.
ਉਧਰ ਲੋਕ ਸਭਾ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਨੇ ਪੂਰੀ ਤਾਕਤ ਝੋਕ ਦਿੱਤੀ ਹੈ। ਅਸਮ ਦੇ ਵਿੱਚ ਦੂਜੇ ਦਿਨ ਸੀਐਮ ਮਾਨ ਨੇ ਰੋਡ ਸ਼ੋਅ ਕੀਤਾ, ਚੋਣ ਪ੍ਰਚਾਰ ਕੀਤਾ ਔਰ ਰੋਡ ਸ਼ੋਅ ਦੇ ਜ਼ਰੀਏ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਤਾਂ ਪਾਰਟੀ ਉਮੀਦਵਾਰਾਂ ਦੇ ਲਈ ਸਮਰਥਨ ਜੁਟਾਇਆ ਗਿਆ ਔਰ ਅਸਮ ਦੇ ਵਿੱਚ ਦੋ ਸੀਟਾਂ ਤੇ ਚੋਣ ਲੜ ਰਹੀ ਹੈ ਆਮ ਆਦਮੀ ਪਾਰਟੀ। ਸੋ ਦੱਸੇ ਕਿ ਇੰਡੀਆ ਅਲਾਇੰਸ ਦੇ ਤਹਿਤ ਸੀਟਾਂ ਦੀ ਵੰਡ ਹੋਈ ਹੈ ਔਰ ਉਸ ਦੇ ਚੱਲਦੇ ਹੀ ਆਪੋ ਆਪਣੀਆਂ ਆਪਣੇ ਆਪਣੇ ਉਮੀਦਵਾਰਾਂ ਦੇ ਲਈ ਹਰ ਇੱਕ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਹਾਲਾਂਕਿ ਕਈ ਥਾਈਂ ਇੰਡੀਆ ਗੱਠਜੋੜ ਦੇ ਤਹਿਤ ਲੀਡਰ ਇੱਕ ਸਟੇਜ ਤੇ ਇੱਕ ਥਾਂ ਤੇ ਜਿਹੜੇ ਇਕੱਠੇ ਨਜ਼ਰ ਵੀ ਆਉਂਦੇ ਨੇ, ਪਰ ਵੱਖੋ-ਵੱਖ ਸੂਬਿਆਂ ਦੇ ਵਿੱਚ ਵੱਖੋ-ਵੱਖ ਪ੍ਰਸਥਿਤੀਆਂ ਜ਼ਰੂਰ ਨੇ।
आने वाले दिनों में चुनाव होगा। ये इस चुनाव चिन्ह के लिए आपके पास आया हूं। ये क्या काम करता है? सफाई। बहुत राजनीतिक गंदगी हो गई है, सफाई करिए, सफाई करिए। ऋषिराज जी हमारे कैंडिडेट हैं और ई वी एम में पहले नंबर का बटन है, बटन भी पहले नंबर का है, आना भी पहले नंबर पर ही है। तो पहले नंबर का बटन दबाइए, अरविंद केजरीवाल जी की सोच को आगे बढ़ाइए। इनको ये लगता है तानाशाहों को कि शायद अरविंद केजरीवाल को जेल में डालकर पार्टी खत्म कर सकते हैं, लेकिन अरविंद केजरीवाल एक व्यक्ति नहीं है, एक सोच का नाम है। अरविंद केजरीवाल को तो अंदर कर दोगे, लेकिन उसकी सोच को कैसे गिरफ्तार करोगे, मुझे ये बता दीजिए।
ਅੱਗੇ ਵਧਾਂਗੇ। ਉਧਰ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਬੀਜੇਪੀ ਆਗੂਆਂ ਦਾ ਵਿਰੋਧ ਕੀਤਾ ਜਾ ਰਿਹਾ। ਗੁਰਦਾਸਪੁਰ ਦੇ ਵਿੱਚ ਕਿਸਾਨਾਂ ਨੇ ਦਿਨੇਸ਼ ਬੱਬੂ ਦਾ ਵਿਰੋਧ ਕੀਤਾ। ਗੁਰਦਾਸਪੁਰ ਤੋਂ ਬੀਜੇਪੀ ਉਮੀਦਵਾਰ ਨੇ ਦਿਨੇਸ਼ ਬੱਬੂ। ਦੱਸਦੇ ਕਿ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਦਾ ਵੀ ਕਿਸਾਨਾਂ ਨੇ ਵਿਰੋਧ ਕੀਤਾ, ਨਾਅਰੇਬਾਜ਼ੀ ਕੀਤੀ। ਗੁਰਦੁਆਰਾ ਜੰਡ ਸਾਹਿਬ ਦੇ ਵਿੱਚ ਨਤਮਸਤਕ ਹੋਣ ਜਾ ਰਹੇ ਸੀ ਹੰਸਰਾਜ ਹੰਸ, ਤਾਂ ਫਰੀਦਕੋਟ ਤੋਂ ਭਾਜਪਾ ਦੇ ਉਮੀਦਵਾਰ ਨੇ ਹੰਸਰਾਜ ਹੰਸ। ਇਹ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਹੰਸਰਾਜ ਹੰਸ ਦੇ ਵੱਲੋਂ ਇਸ ਦੌਰਾਨ ਕਿਸਾਨਾਂ ਦੇ ਸਾਹਮਣੇ ਹੱਥ ਜੋੜ ਕੇ, ਝੁਕਾ ਕੇ ਸਿਰ ਮੱਥਾ ਇਸ ਤਰੀਕੇ ਦੇ ਨਾਲ ਜ਼ਰੂਰ ਟੇਕਿਆ ਗਿਆ ਹੈ, ਯਾਨੀ ਕਿ ਇੱਕ ਸਿੰਬੋਲਿਕ ਉਹ ਕੋਸ਼ਿਸ਼ ਕਰ ਰਹੇ ਸਨ ਆਪਣੇ ਆਪ ਨੂੰ ਸਮਰਪਣ ਦੀ ਭਾਵਨਾ ਦਿਖਾਉਣ ਦੇ ਲਈ, ਪਰ ਇਹ ਦੋ ਤਸਵੀਰਾਂ ਨੇ।
ਦੇਖੋ, ਕਿਸਾਨ ਵੀ ਆਪਣੇ ਪਰਿਵਾਰ ਤੋਂ, ਮੈਂ ਵੀ ਕਿਸਾਨੀ ਤੋਂ ਆ, ਮੈਂ ਵੀ ਕਿਸਾਨ ਪਰਿਵਾਰ ਤੋਂ ਆ, ਕੋਈ ਐਸੀ ਗੱਲ ਨਹੀਂ। ਉਹ ਤਾਂ ਚਾਹੁੰਦੇ ਇਹਨਾਂ ਦਾ ਕੋਈ ਹੱਲ ਹੋ ਜਾਏ। ਕੁਛ ਸਰਕਾਰ ਚਾਹੁੰਦੀ ਵੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਸਰਕਾਰ ਮੰਨੀ ਵੀ ਹੈ, ਤੇ ਮੁੜ ਕੇ ਬਿਠਾ ਕੇ ਉਹਨੂੰ ਕੋਈ ਹੱਲ ਕਰਨਾ ਚਾਹੀਦਾ। ਦੇਖੋ, ਘ- ਘਰ 'ਚ ਚਾਰ ਪਰਿਵਾਰ ਪਰਿਵਾਰ ਨੇ, ਦੋ ਦੋ ਪਰਿਵਾਰ ਨੇ, ਆਪਸ 'ਚ ਉਹਨਾਂ ਦੇ ਹੋ ਹੀ ਜਾਂਦੀ ਮਾੜੀ ਮੋਟੀ ਕਰਕੇ, ਤੇ ਬੈਠ ਕੇ ਮੁ- ਗੱਲ ਮੁੱਕਣੀ ਚਾਹੀਦੀ ਕਰਕੇ।
ਉਧਰ ਜੀਂਦ ਦੇ ਵਿੱਚ ਬੇਰੁਜ਼ਗਾਰ ਨੌਜਵਾਨਾਂ ਦਾ ਹੱਲਾ ਬੋਲਣਾ ਵੇਖਣਾ ਵੇਖਿਆ ਗਿਆ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਦੱਸੀ ਕਿ ਬੇਰੁਜ਼ਗਾਰਾਂ ਨੇ ਬਰਾਤ ਕੱਢੀ ਹੈ। ਜੀ ਹਾਂ, ਬਰਾਤ ਦੇ ਜ਼ਰੀਏ ਹੱਲਾ ਬੋਲਿਆ ਗਿਆ ਹੈ। ਬਰਾਤ ਦੇ ਵਿੱਚ ਲਾੜਾ ਬਣ ਕੇ ਇੱਕ ਬੇਰੁਜ਼ਗਾਰ ਬੈਠਾ ਹੋਇਆ ਸੀ। ਸੀਈਟੀ ਦੀ ਭਰਤੀ ਪੂਰੀ ਕਰਾਉਣ ਦੀ ਮੰਗ ਕੀਤੀ ਗਈ ਹੈ। ਜਾਟ ਧਰਮਸ਼ਾਲਾ ਤੋਂ ਭਾਜਪਾ ਦਫ਼ਤਰ ਤੱਕ ਇਹ ਬਰਾਤ ਕੱਢੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਘੋੜੀ ਤੇ ਸਵਾਰ ਹੋ ਕੇ ਇਹ ਪ੍ਰਦਰਸ਼ਨ ਜਿਹੜਾ ਹੈ ਲਾੜੇ ਦੇ ਵੱਲੋਂ ਕੀਤਾ ਜਾ ਰਿਹਾ ਹੈ।
और हरियाणा के बेरोजगार युवाओं को बारात निकालने की नौबत इसलिए आ गई है कि दो साल से जो पेंडिंग पड़े हैं भर्ती एग्जाम लेकर के, उसके उसमें सरकार कोई भी सुनवाई नहीं कर रही बेरोजगार बच्चों की, इसलिए ये नौबत आई। और जींद की इस धरती पर जाट धर्मशाला में जो बच्चे इकट्ठे हुए हैं, हजारों की संख्या में इकट्ठे हुए हैं, प्रदेश के कोने कोने से, कोई महेंद्रगढ़ से है, कोई पलवल से है, कोई भिवानी चरखी दादरी से आया हुआ।
तो क्या लिखा बैनर में आपने?
बैनर में ये लिखा हुआ है, मैं हरियाणा का बेरोजगार दूल्हा।
ਉਧਰ ਮੋਹਾਲੀ ਦੇ ਮਟੌਰ ਥਾਣੇ ਦੇ ਐਸਐਚਓ ਤੇ ਜਾਨਲੇਵਾ ਹਮਲਾ ਹੋਇਆ। ਮੋਰਿੰਡਾ ਵਾਲਾ ਪੁਲ ਕ੍ਰਾਸ ਕਰਨ ਵੇਲੇ ਇੱਕ ਗੱਡੀ ਤੇ ਫਾਇਰਿੰਗ ਕੀਤੀ ਗਈ। ਹਾਲਾਂਕਿ ਹਮਲੇ 'ਚ ਵਾਲ-ਵਾਲ ਬਚ ਗਏ ਨੇ।
ਇਸ ਸਕਾਰਪੀਓ ਗੱਡੀ ਤੇ ਇੱਕ ਨਹੀਂ ਬਲਕਿ ਦੋ ਦੋ ਬੁਲਟ ਦੇ ਨਿਸ਼ਾਨ ਨੇ। ਕਿਉਂਕਿ ਗੱਡੀ ਬੁਲਟ ਪ੍ਰੂਫ ਹੈ, ਇਸ ਕਰਕੇ ਬੁਲਟ ਸ਼ੀਸ਼ੇ ਨੂੰ ਪਾਰ ਨਹੀਂ ਕਰ ਪਾਈ ਤੇ ਗੱਡੀ ਦੇ ਮਾਲਕ ਬਾਲ-ਬਾਲ ਬਚ ਗਏ। ਇਹ ਗੱਡੀ ਕਿਸੇ ਹੋਰ ਦੀ ਨਹੀਂ ਬਲਕਿ ਮਟੌਰ ਥਾਣੇ ਦੇ ਐਸਐਚਓ ਗੱਬਰ ਸਿੰਘ ਦੀ ਹੈ। ਅਪਰਾਧੀਆਂ ਨੇ ਉਹਨਾਂ ਨੂੰ ਉਦੋਂ ਨਿਸ਼ਾਨਾ ਬਣਾਇਆ ਜਦੋਂ ਮੁਰਿੰਡਾ ਵਾਲਾ ਪੁਲ ਕ੍ਰਾਸ ਕਰ ਰਹੇ ਸੀ। ਰਾਤ ਦਾ ਵੇਲਾ ਸੀ, ਚਾਰੇ ਪਾਸੇ ਸੰਘਣਾ ਹਨੇਰਾ ਸੀ, ਲਿਹਾਜ਼ਾ ਅਪਰਾਧੀ ਨਜ਼ਰ ਵੀ ਨਹੀਂ ਆਇਆ।
एकदम से जब मैं फ्रंट सीट पे, कंडक्टर वाली सीट पे बैठा था जी, वहां से जब मेरे लेफ्ट साइड पे जो मेरा शीशा है गाड़ी का, उस पर बहुत जोर की, बिल्कुल यहाँ मेरे हेड की डायरेक्शन में फायर हुआ जी। तो गाड़ी स्पीड में थी, पंद्रह बीस मीटर मतलब सेकंड जब हमने आगे गाड़ी रोकी तो पीछे देखा तो कोई नहीं दिखा अंधेरे करके, क्योंकि वहां से एक रास्ता नीचे की तरफ ही जा रहा था।
ਐਸਐਚਓ ਗੱਬਰ ਸਿੰਘ ਨੂੰ ਕਾਫੀ ਪਹਿਲਾਂ ਤੋਂ ਧਮਕੀਆਂ ਮਿਲ ਰਹੀਆਂ ਸੀ, ਲਿਹਾਜ਼ਾ ਉਹਨਾਂ ਨੇ ਗੱਡੀ ਨੂੰ ਬੁਲੇਟ ਪ੍ਰੂਫ ਕਰਵਾ ਰੱਖਿਆ ਸੀ।
हो सकता है जी, क्योंकि जो आदमी फोन करके मतलब धमकी दे सकता है, वो आगे ये आगे कोई शूटर भी हायर कर सकता है या हो सकता है खुद ही कोई आए हो, क्योंकि मेरी कोई पर्सनल रंजिश नहीं है किसी के साथ। डिपार्टमेंट में मैंने माड़े अफसरों से मतलब कभी भी ना डरा नहीं। अपना जो मेरी ड्यूटी अलाउ करती है, ड्यूटी के हिसाब से मैंने अपनी ड्यूटी की है और करता ही रहूंगा जी।
ਇਸ ਮਾਮਲੇ 'ਚ ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਨੁਕਸਾਨ ਨਹੀਂ ਹੋਇਆ। ਮਾਮਲਾ ਦਰਜ ਹੋ ਚੁੱਕਿਆ ਥਾਣਾ ਸਿੰਘ ਭਗਵੰਤਪੁਰਾ ਦੇ ਵਿੱਚ ਤੇ ਅਸੀਂ ਤਫਤੀਸ਼ ਜਾਰੀ ਹੈਗੀ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਅਸੀਂ ਕੋਈ ਸਟਰੋਂਗ ਲੀਡ ਇਸ ਕੇਸ ਵਿੱਚ ਲੈ ਲਾਂਗੇ। ਰਾਤ ਦਾ ਸਮਾਂ ਸੀ। ਇਸ ਚੀਜ਼ ਨੂੰ ਅਸੀਂ, ਇਸ ਐਂਗਲ ਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਆਲੇ ਦੁਆਲੇ ਕਿਹੜੀਆਂ ਗੱਡੀਆਂ ਸੀ ਜਾਂ ਕੋਈ ਘਾਤ ਲਗਾ ਕੇ ਬੈਠਣ ਦਾ ਐਂਗਲ। ਤਾਂ ਮੈਂ ਹਾਲੇ ਵੈਸੇ ਇਹ it is too early, ਮੈਂ ਅਸੀਂ ਸਾਰੇ ਐਂਗਲਸ ਨੂੰ ਐਕਸਪਲੋਰ ਕਰ ਰਹੇ ਹਾਂ।
ਹਮਲਾ ਕਿਸ ਨੇ ਕੀਤਾ ਤੇ ਕਿਉਂ ਕੀਤਾ, ਇਹ ਸਾਫ਼ ਨਹੀਂ ਹੋ ਪਾਇਆ। ਗੱਬਰ ਸਿੰਘ ਦੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਫਿਰ ਉਹਨਾਂ ਨੂੰ ਧਮਕੀ ਕਿਉਂ ਮਿਲ ਰਹੀ ਸੀ, ਇਹ ਵੱਡਾ ਸਵਾਲ ਹੈ। ਕੀ ਅਪਰਾਧੀ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਤੋਂ ਦਹਿਸ਼ਤ 'ਚ ਨੇ ਜਾਂ ਉਸੇ ਦਹਿਸ਼ਤ 'ਚ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਚਾਹੁੰਦੇ ਨੇ? ਪੁਲਿਸ ਸਾਰੇ ਐਂਗਲ ਤੋਂ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਛੇਤੀ ਹੀ ਅਪਰਾਧੀਆਂ ਨੂੰ ਫੜਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਮੋਹਾਲੀ ਤੋਂ ਮਨੋਜ ਰਾਠੀ, news eighteen Punjab Haryana.